ਇੱਕ ਵਾਰ ਦੀ ਗੱਲ ਹੈ, ਇੱਕ ਆਦਮੀ ਸੀ ਜੋ ਕਿਸਾਨ ਸੀ। ਇੱਕ ਦਿਨ ਉਹ ਬੁੱਧ ਨੂੰ ਮਿਲਣ ਆਇਆ। ਸਾਡੇ ਸਾਰਿਆਂ ਵਾਂਗ ਉਸ ਦੀ ਜ਼ਿੰਦਗੀ ਵਿੱਚ ਵੀ ਕੁਝ ਸਮੱਸਿਆਵਾਂ ਸਨ ਅਤੇ ਉਸ ਨੇ ਸੋਚਿਆ ਕਿ ਬੁੱਧ ਸ਼ਾਇਦ ਉਸ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਿੱਚ ਮਦਦ ਕਰ ਸਕਦਾ ਹੈ। ਉਸ ਨੇ ਬੁੱਧ ਨੂੰ ਕਿਹਾ, "ਹੇ ਪ੍ਰਭੂ, ਮੇਰੀ ਜ਼ਿੰਦਗੀ ਵਿੱਚ ਕੁਝ ਵੱਡੀਆਂ ਸਮੱਸਿਆਵਾਂ ਹਨ ਅਤੇ ਮੈਨੂੰ ਯਕੀਨ ਹੈ ਕਿ ਸਿਰਫ ਤੁਸੀਂ ਹੀ ਮੇਰੀ ਮਦਦ ਕਰ ਸਕਦੇ ਹੋ।" ਫਿਰ ਉਹ ਅੱਗੇ ਵਧਿਆ। "ਮੈਂ ਇੱਕ ਕਿਸਾਨ ਹਾਂ। ਮੈਨੂੰ ਖੇਤੀਬਾੜੀ ਪਸੰਦ ਹੈ, ਪਰ ਕਈ ਵਾਰ ਮੀਂਹ ਨਹੀਂ ਪੈਂਦਾ ਅਤੇ ਮੇਰੀਆਂ ਫਸਲਾਂ ਖਰਾਬ ਹੋ ਜਾਂਦੀਆਂ ਹਨ। ਕਈ ਵਾਰ ਬਹੁਤ ਜ਼ਿਆਦਾ ਮੀਂਹ ਪੈ ਜਾਂਦਾ ਹੈ ਅਤੇ ਮੇਰੀਆਂ ਫਸਲਾਂ ਤਬਾਹ ਹੋ ਜਾਂਦੀਆਂ ਹਨ। ਨਤੀਜੇ ਵਜੋਂ ਮੇਰੀ ਪੈਦਾਵਾਰ ਕਦੇ ਵੀ ਉਹ ਨਹੀਂ ਹੁੰਦੀ ਜਿਸ ਦੀ ਮੈਂ ਉਮੀਦ ਕਰਦਾ ਹਾਂ।" ਬੁੱਧ ਨੇ ਧੀਰਜ ਨਾਲ ਆਦਮੀ ਦੀ ਗੱਲ ਸੁਣੀ। ਕਿਸਾਨ ਨੇ ਅੱਗੇ ਕਿਹਾ, "ਮੇਰਾ ਵਿਆਹ ਹੋਇਆ ਹੈ। ਮੇਰੀ ਪਤਨੀ ਚੰਗੀ ਹੈ ਅਤੇ ਮੈਂ ਉਸ ਨੂੰ ਪਿਆਰ ਵੀ ਕਰਦਾ ਹਾਂ, ਪਰ ਕਈ ਵਾਰ ਉਹ ਮੇਰੇ ਨਾਲ ਲੜਦੀ ਹੈ ਅਤੇ ਬਹੁਤ ਜ਼ਿਆਦਾ ਤੰਗ ਕਰਦੀ ਹੈ, ਜਿਸ ਕਰਕੇ ਮੈਂ ਉਸ ਤੋਂ ਥੱਕ ਜਾਂਦਾ ਹਾਂ।" ਬੁੱਧ ਨੇ ਚੁੱਪਚਾਪ ਸੁਣਨਾ ਜਾਰੀ ਰੱਖਿਆ। ਫਿਰ ਕਿਸਾਨ ਨੇ ਕਿਹਾ, "ਮੇਰਾ ਇੱਕ ਪੁੱਤਰ ਹੈ। ਕਈ ਵਾਰ ਉਹ ਮੇਰਾ ਸਤਿਕਾਰ ਨਹੀਂ ਕਰਦਾ ਅਤੇ ਕਈ ਵਾਰ ਉਹ ਮੇਰੀ ਗੱਲ ਨਹੀਂ ਮੰਨਦਾ। ਮੇਰੀ ਪਤਨੀ ਅਕਸਰ ਮੇਰੇ ਵਿਰੁੱਧ ਉਸ ਦਾ ਸਾਥ ਦਿੰਦੀ ਹੈ, ਜਿਸ ਨਾਲ ਮੈਨੂੰ ਹੋਰ ਵੀ ਗੁੱਸਾ ਆਉਂਦਾ ਹੈ। ਮੈਂ ਚਾਹੁੰਦਾ ਹਾਂ ਕਿ ਉਹ ਸਮਝਣ ਕਿ ਮੈਂ ਉਹਨਾਂ ਲਈ ਕਿੰਨਾ ਕੁਝ ਕਰਦਾ ਹਾਂ।" ਫਿਰ ਉਸ ਨੇ ਅੱਗੇ ਕਿਹਾ, "ਮੈਂ ਆਪਣੇ ਗੁਆਂਢੀਆਂ ਤੋਂ ਵੀ ਥੱਕ ਗਿਆ ਹਾਂ, ਜੋ ਮੇਰੇ ਬਾਰੇ ਲਗਾਤਾਰ ਗੱਲਾਂ ਕਰਦੇ ਹਨ ਅਤੇ ਪਿੰਡ ਵਿੱਚ ਅਫਵਾਹਾਂ ਫੈਲਾਉਂਦੇ ਹਨ।" ਉਸ ਨੇ ਬੁੱਧ ਨੂੰ ਦੱਸਿਆ ਕਿ ਬਹੁਤ ਸਾਰੇ ਲੋਕਾਂ ਨੇ ਉਸ ਤੋਂ ਪੈਸੇ ਉਧਾਰ ਲਏ ਸਨ ਅਤੇ ਵਾਪਸ ਨਹੀਂ ਕਰ ਰਹੇ। ਉਸ ਸਮੇਂ ਉਸ ਨੇ ਵੀ ਕੁਝ ਸ਼ਾਹੂਕਾਰਾਂ ਤੋਂ ਕਰਜ਼ਾ ਲਿਆ ਸੀ ਅਤੇ ਉਸ ਨੂੰ ਚਿੰਤਾ ਸੀ ਕਿ ਉਹ ਇਸ ਨੂੰ ਕਿਵੇਂ ਵਾਪਸ ਕਰੇਗਾ। ਆਪਣੀਆਂ ਸਾਰੀਆਂ ਸਮੱਸਿਆਵਾਂ ਦੱਸਣ ਤੋਂ ਬਾਅਦ ਉਹ ਆਖਰਕਾਰ ਰੁਕਿਆ ਅਤੇ ਬੁੱਧ ਦੇ ਮੂੰਹੋਂ ਕੁਝ ਅਜਿਹਾ ਸੁਣਨ ਦੀ ਉਡੀਕ ਕਰਨ ਲੱਗਾ ਜੋ ਸਭ ਕੁਝ ਠੀਕ ਕਰ ਦੇ। ਬੁੱਧ ਨੇ ਇੱਕ ਪਲ ਸੋਚਿਆ, ਫਿਰ ਸ਼ਾਂਤੀ ਨਾਲ ਕਿਹਾ, "ਮੇਰੇ ਪਿਆਰੇ ਮਿੱਤਰ, ਮੈਂ ਤੁਹਾਡੀ ਮਦਦ ਨਹੀਂ ਕਰ ਸਕਦਾ। ਮੈਂ ਤੁਹਾਡੀਆਂ ਸਮੱਸਿਆਵਾਂ ਨੂੰ ਹੱਲ ਨਹੀਂ ਕਰ ਸਕਦਾ।" ਆਦਮੀ ਹੈਰਾਨ ਰਹਿ ਗਿਆ। "ਕੀ? ਤੁਹਾਡਾ ਮਤਲਬ ਕੀ ਹੈ?" ਉਹ ਗੁੱਸੇ ਵਿੱਚ ਆ ਗਿਆ। "ਮੈਂ ਸੋਚਿਆ ਸੀ ਕਿ ਤੁਸੀਂ ਇੱਕ ਮਹਾਨ ਅਧਿਆਪਕ ਹੋ," ਉਸ ਨੇ ਚੀਕਦੇ ਹੋਏ ਕਿਹਾ। "ਮੈਂ ਸੋਚਿਆ ਸੀ ਕਿ ਤੁਸੀਂ ਮੇਰੀ ਮਦਦ ਕਰ ਸਕਦੇ ਹੋ। ਜੇ ਤੁਸੀਂ ਮੇਰੀ ਮਦਦ ਨਹੀਂ ਕਰ ਸਕਦੇ, ਤਾਂ ਤੁਹਾਡੀ ਸਿੱਖਿਆ ਦਾ ਕੀ ਫਾਇਦਾ?" ਬੁੱਧ ਨੇ ਧੀਰਜ ਨਾਲ ਜਵਾਬ ਦਿੱਤਾ, "ਵੇਖੋ ਮੇਰੇ ਮਿੱਤਰ, ਹਰ ਇੱਕ ਦੀ ਜ਼ਿੰਦਗੀ ਵਿੱਚ ਸਮੱਸਿਆਵਾਂ ਹੁੰਦੀਆਂ ਹਨ। ਅਸਲ ਵਿੱਚ ਸਾਡੇ ਸਾਰਿਆਂ ਦੀ ਜ਼ਿੰਦਗੀ ਵਿੱਚ ਬਿਲਕੁਲ 83 ਸਮੱਸਿਆਵਾਂ ਹੁੰਦੀਆਂ ਹਨ ਅਤੇ ਅਸੀਂ ਇਹਨਾਂ ਤੋਂ ਪੂਰੀ ਤਰ੍ਹਾਂ ਬਚਣ ਲਈ ਕੁਝ ਨਹੀਂ ਕਰ ਸਕਦੇ। ਜੇ ਤੁਸੀਂ ਇੱਕ ਸਮੱਸਿਆ 'ਤੇ ਬਹੁਤ ਮਿਹਨਤ ਕਰਦੇ ਹੋ, ਸ਼ਾਇਦ ਤੁਸੀਂ ਉਸ ਨੂੰ ਹੱਲ ਕਰ ਸਕੋ, ਪਰ ਜੇ ਤੁਸੀਂ ਇੱਕ ਨੂੰ ਹੱਲ ਕਰਦੇ ਹੋ, ਤਾਂ ਇੱਕ ਹੋਰ ਸਮੱਸਿਆ ਉਸ ਦੀ ਥਾਂ ਲੈ ਲਵੇਗੀ ਅਤੇ ਜਦੋਂ ਤੁਸੀਂ ਉਸ ਨੂੰ ਹੱਲ ਕਰੋਗੇ, ਤਾਂ ਇੱਕ ਹੋਰ ਸਮੱਸਿਆ ਆ ਜਾਵੇਗੀ।
ਤੁਸੀਂ ਕੁਝ ਸਮੱਸਿਆਵਾਂ ਨੂੰ ਹੱਲ ਕਰ ਸਕਦੇ ਹੋ ਜੋ ਤੁਹਾਡੇ ਕੰਟਰੋਲ ਵਿੱਚ ਹਨ, ਪਰ ਬਹੁਤ ਸਾਰੀਆਂ ਅਜਿਹੀਆਂ ਸਮੱਸਿਆਵਾਂ ਹਨ ਜਿਨ੍ਹਾਂ ਨੂੰ ਤੁਸੀਂ ਕਦੇ ਕੰਟਰੋਲ ਨਹੀਂ ਕਰ ਸਕਦੇ, ਜਿਵੇਂ ਮੌਤ, ਬਿਮਾਰੀ, ਦੂਜਿਆਂ ਦਾ ਵਿਵਹਾਰ, ਮੀਂਹ ਜਾਂ ਗੱਲਬਾਤ। ਤੁਸੀਂ ਸਾਰੀਆਂ 83 ਸਮੱਸਿਆਵਾਂ ਨੂੰ ਹੱਲ ਨਹੀਂ ਕਰ ਸਕਦੇ, ਪਰ ਜੇ ਤੁਸੀਂ ਆਪਣੀ 84ਵੀਂ ਸਮੱਸਿਆ ਨੂੰ ਹੱਲ ਕਰ ਸਕਦੇ ਹੋ, ਤਾਂ ਪਹਿਲੀਆਂ 83 ਸਮੱਸਿਆਵਾਂ ਆਪਣੇ ਆਪ ਹੱਲ ਹੋ ਜਾਣਗੀਆਂ। ਫਿਰ ਕਿਰਪਾ ਕਰਕੇ ਮੇਰੀ 84ਵੀਂ ਸਮੱਸਿਆ ਹੱਲ ਕਰੋ, ਆਦਮੀ ਨੇ ਕਿਹਾ। ਬੁੱਧ ਨੇ ਨਰਮੀ ਨਾਲ ਕਿਹਾ, ਪਹਿਲਾਂ ਤੁਹਾਨੂੰ ਆਪਣੀ 84ਵੀਂ ਸਮੱਸਿਆ ਨੂੰ ਪਛਾਣਨਾ ਪਵੇਗਾ। ਮੇਰੀ 84ਵੀਂ ਸਮੱਸਿਆ ਕੀ ਹੈ? ਆਦਮੀ ਨੇ ਉਤਸੁਕਤਾ ਨਾਲ ਪੁੱਛਿਆ। ਬੁੱਧ ਨੇ ਜਵਾਬ ਦਿੱਤਾ, ਤੁਹਾਡੀ 84ਵੀਂ ਸਮੱਸਿਆ ਇਹ ਹੈ ਕਿ ਤੁਸੀਂ ਬਿਲਕੁਲ ਵੀ ਕੋਈ ਸਮੱਸਿਆ ਨਹੀਂ ਚਾਹੁੰਦੇ ਅਤੇ ਮੇਰੇ ਮਿੱਤਰ, ਇਹ ਤੁਹਾਡੇ ਦੁੱਖ ਦਾ ਮੂਲ ਕਾਰਨ ਹੈ। ਤੁਸੀਂ ਇਹ 83 ਸਮੱਸਿਆਵਾਂ ਨੂੰ ਆਪਣੀ ਜ਼ਿੰਦਗੀ ਵਿੱਚ ਸਵੀਕਾਰ ਨਹੀਂ ਕਰਨਾ ਚਾਹੁੰਦੇ, ਪਰ ਇਹ ਸੰਭਵ ਨਹੀਂ ਹੈ। ਸਮੱਸਿਆਵਾਂ ਹਮੇਸ਼ਾ ਜ਼ਿੰਦਗੀ ਦਾ ਹਿੱਸਾ ਰਹਿਣਗੀਆਂ, ਤੁਸੀਂ ਇਹਨਾਂ ਤੋਂ ਬਚ ਨਹੀਂ ਸਕਦੇ। ਪਰ ਜੇ ਤੁਸੀਂ ਸਮੱਸਿਆ ਮੁਕਤ ਜ਼ਿੰਦਗੀ ਜਿਉਣ ਦੀ ਇੱਛਾ ਨੂੰ ਛੱਡ ਦਿੰਦੇ ਹੋ, ਤਾਂ ਤੁਹਾਡੇ ਕੋਲ ਸੱਚਮੁੱਚ ਕੋਈ ਸਮੱਸਿਆ ਨਹੀਂ ਹੋਵੇਗੀ। ਬਸ ਉਸ ਉਮੀਦ ਨੂੰ ਛੱਡ ਦਿਓ ਅਤੇ ਜ਼ਿੰਦਗੀ ਨੂੰ ਜੀਓ ਅਤੇ ਜ਼ਿੰਦਗੀ ਨੂੰ ਜਿਵੇਂ ਆਉਂਦੀ ਹੈ ਸਵੀਕਾਰ ਕਰੋ। ਇਹੀ ਇੱਕੋ ਇੱਕ ਤਰੀਕਾ ਹੈ। ਗੌਤਮ ਬੁੱਧ ਦੇ ਇਹਨਾਂ ਬੁੱਧੀ ਭਰੇ ਸ਼ਬਦਾਂ ਨੂੰ ਸੁਣਨ ਤੋਂ ਬਾਅਦ ਆਦਮੀ ਨੂੰ ਆਖਰਕਾਰ ਸਮਝ ਆ ਗਿਆ ਕਿ ਜ਼ਿੰਦਗੀ ਕਦੇ ਵੀ ਬਿਲਕੁਲ ਉਸੇ ਤਰ੍ਹਾਂ ਨਹੀਂ ਹੋਵੇਗੀ ਜਿਵੇਂ ਅਸੀਂ ਚਾਹੁੰਦੇ ਹਾਂ। ਇਸ ਲਈ ਸਾਨੂੰ ਜ਼ਿੰਦਗੀ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਚਾਹੀਦਾ ਹੈ ਜਿਵੇਂ ਉਹ ਆਉਂਦੀਆਂ ਹਨ ਅਤੇ ਖੁਸ਼ੀ ਅਤੇ ਸੰਤੁਸ਼ਟੀ ਨਾਲ ਜਿਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਵੇਖੀਏ ਤਾਂ ਸਾਨੂੰ ਪਤਾ ਲੱਗੇਗਾ ਕਿ ਸਾਡੇ ਸਾਰਿਆਂ ਕੋਲ 83 ਸਮੱਸਿਆਵਾਂ ਦਾ ਆਪਣਾ ਸਮੂਹ ਹੈ ਅਤੇ ਹਮੇਸ਼ਾ ਰਹੇਗਾ। ਇਹ ਪਰਿਵਾਰ, ਪੈਸੇ, ਕੰਮ, ਸਿਹਤ ਜਾਂ ਰਿਸ਼ਤਿਆਂ ਬਾਰੇ ਚਿੰਤਾਵਾਂ ਹੋ ਸਕਦੀਆਂ ਹਨ। ਚੀਜ਼ਾਂ ਹਮੇਸ਼ਾ ਉਸੇ ਤਰ੍ਹਾਂ ਨਹੀਂ ਜਾਣਗੀਆਂ ਜਿਵੇਂ ਅਸੀਂ ਚਾਹੁੰਦੇ ਹਾਂ। ਕਈ ਵਾਰ ਲੋਕ ਉਸ ਤਰ੍ਹਾਂ ਵਿਵਹਾਰ ਨਹੀਂ ਕਰਨਗੇ ਜਿਵੇਂ ਅਸੀਂ ਉਮੀਦ ਕਰਦੇ ਹਾਂ। ਉਹ ਸ਼ਾਇਦ ਬੇਪਰਵਾਹ ਜਾਂ ਨੀਚ ਹੋਣ। ਗਲਤੀਆਂ ਹੋਣਗੀਆਂ, ਸਮੱਸਿਆਵਾਂ ਸਾਹਮਣੇ ਆਉਣਗੀਆਂ, ਪਰ ਜਦੋਂ ਅਸੀਂ ਇਸ ਹਕੀਕਤ ਨੂੰ ਸਵੀਕਾਰ ਕਰਨ ਤੋਂ ਇਨਕਾਰ ਕਰਦੇ ਹਾਂ ਜਾਂ ਆਪਣੀਆਂ ਮੁਸੀਬਤਾਂ ਲਈ ਦੂਜਿਆਂ ਨੂੰ ਦੋਸ਼ੀ ਠਹਿਰਾਉਂਦੇ ਹਾਂ, ਤਾਂ ਅਸੀਂ ਉਸ ਕਿਸਾਨ ਵਾਂਗ ਬਣ ਜਾਂਦੇ ਹਾਂ, ਨਿਰਾਸ਼ ਅਤੇ ਅਸੰਤੁਸ਼ਟ। ਅਤੇ ਫਿਰ 83 ਸਮੱਸਿਆਵਾਂ ਦੀ ਬਜਾਏ ਸਾਡੇ ਕੋਲ 84 ਸਮੱਸਿਆਵਾਂ ਹੋ ਜਾਂਦੀਆਂ ਹਨ। ਦੁੱਖ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਅਸੀਂ ਉਹ 84ਵੀਂ ਸਮੱਸਿਆ ਨੂੰ ਚੁੱਕਦੇ ਹਾਂ। ਇਹ ਵਿਸ਼ਵਾਸ ਕਿ ਜ਼ਿੰਦਗੀ ਸਮੱਸਿਆ ਮੁਕਤ ਹੋਣੀ ਚਾਹੀਦੀ ਹੈ, ਸਿਰਫ ਇਹ ਇੱਕ ਵਿਸ਼ਵਾਸ ਹੀ ਵਿਰੋਧ, ਤਣਾਅ, ਗੁੱਸਾ ਅਤੇ ਨਿਰਾਸ਼ਾ ਪੈਦਾ ਕਰਦਾ ਹੈ। ਪਰ ਜਿਸ ਪਲ ਅਸੀਂ ਉਸ ਇੱਛਾ ਨੂੰ ਛੱਡ ਦਿੰਦੇ ਹਾਂ, ਅਸੀਂ ਵਧੇਰੇ ਸ਼ਾਂਤੀ ਨਾਲ ਜਿਉਣਾ ਸ਼ੁਰੂ ਕਰ ਦਿੰਦੇ ਹਾਂ। ਇਸ ਲਈ ਨਹੀਂ ਕਿ ਸਭ ਕੁਝ ਅਚਾਨਕ ਸੰਪੂਰਨ ਹੋ ਜਾਂਦਾ ਹੈ, ਸਗੋਂ ਇਸ ਲਈ ਕਿ ਅਸੀਂ ਹੁਣ ਹਕੀਕਤ ਨਾਲ ਲੜ ਨਹੀਂ ਰਹੇ। ਇਸ ਦਾ ਮਤਲਬ ਇਹ ਨਹੀਂ ਹੈ ਕਿ ਸਾਨੂੰ ਉਸ ਚੀਜ਼ ਨੂੰ ਠੀਕ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਜੋ ਸਾਡੇ ਕੰਟਰੋਲ ਵਿੱਚ ਹੈ, ਪਰ ਜੋ ਵੀ ਇਸ ਤੋਂ ਬਾਹਰ ਹੈ, ਸਾਨੂੰ ਉਸ ਨੂੰ ਸਵੀਕਾਰ ਕਰਨਾ ਸਿੱਖਣਾ ਚਾਹੀਦਾ ਹੈ ਅਤੇ ਉਸ ਸਵੀਕ੍ਰਿਤੀ ਵਿੱਚ ਅਸੀਂ ਸਪਸ਼ਟਤਾ, ਤਾਕਤ ਅਤੇ ਇੱਥੋਂ ਤੱਕ ਕਿ ਖੁਸ਼ੀ ਵੀ ਲੱਭਦੇ ਹਾਂ। ਇਸ ਲਈ ਅਗਲੀ ਵਾਰ ਜਦੋਂ ਤੁਸੀਂ ਜ਼ਿੰਦਗੀ ਦੀਆਂ ਮੁਸ਼ਕਲਾਂ ਨਾਲ ਭਾਰੀ ਮਹਿਸੂਸ ਕਰੋ, ਤਾਂ ਆਪਣੇ ਆਪ ਨੂੰ 84 ਵੀ ਸਮੱਸਿਆ ਦੀ ਯਾਦ ਦਿਵਾਓ ਅਤੇ ਬਾਕੀ 83 ਸਮੱਸਿਆਵਾਂ ਦੇ ਹੱਲ ਦੀ ਬਜਾਏ ਉਸ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੋ। ਧੰਨਵਾਦ।